ਮੋਗਾ ਜ਼ਿਲ੍ਹੇ ਦੇ ਪਿੰਡ ਖੋਸਾ ਕੋਟਲਾ ਵਿੱਚ ਇੱਕ ਅਵਾਰਾ ਕੁੱਤੇ ਨੇ ਦੋ ਸਕੂਲੀ ਬੱਚਿਆਂ ਸਮੇਤ ਛੇ ਸੱਤ ਲੋਕਾਂ ਨੂੰ ਵੱਢ ਲਿਆ। ਬਜ਼ੁਰਗ ਔਰਤ ਦੀ ਨਾਜ਼ੁਕ ਹਾਲਤ ਨੂੰ ਦੇਖਦੇ ਹੋਏ ਉਸ ਨੂੰ ਫਰੀਦਕੋਟ ਕੀਤਾ ਗਿਆ ਰੈਫਰ। ਦਰਅਸਲ ਤੁਹਾਨੂੰ ਦੱਸ ਦਈਏ ਕਿ ਅੱਜ ਮੋਗਾ ਜ਼ਿਲ੍ਹੇ ਦੇ ਪਿੰਡ ਖੋਸਾ ਕੋਟਲਾ ਵਿੱਚ ਇੱਕ ਛੋਟੇ ਕੁੱਤੇ ਨੇ ਪੂਰੀ ਦਹਿਸ਼ਤ ਮਚਾ ਦਿੱਤੀ। ਇਹ ਦਹਿਸ਼ਤ ਉਸ ਸਮੇਂ ਮਚਦੀ ਹੈ ਜਦ ਦੋ ਸਕੂਲੀ ਬੱਚਿਆਂ ਤੇ ਇੱਕ ਬਜ਼ੁਰਗ ਔਰਤ ਸਮੇਤ ਛੇ ਸੱਤ ਵਿਅਕਤੀਆਂ ਨੂੰ ਬੁਰੀ ਤਰ੍ਹਾਂ ਇਹ ਕੁੱਤਾ ਵੱਢ ਲੈਂਦਾ ਹੈ ਤੇ ਔਰਤ ਦੀ ਨਾਜ਼ੁਕ ਹਾਲਤ ਨੂੰ ਵੇਖਦੇ ਹੋਏ ਉਸ ਨੂੰ ਫਰੀਦਕੋਟ ਰੈਫਰ ਕਰ ਦਿੱਤਾ ਜਾਂਦਾ ਹੈ। ਉਹਨਾਂ ਦਾ ਇਲਾਜ ਚੱਲ ਰਿਹਾ ਹੈ। ਫਿਲਹਾਲ ਸਿਵਲ ਹਸਪਤਾਲ 'ਚ ਪਿੰਡ ਵਾਸੀਆਂ ਨੇ ਪਾਗਲ ਕੁੱਤੇ ਨੂੰ ਗੋਲੀ ਮਾਰ ਉਸ ਦੀ ਹੱਤਿਆ ਕਰ ਦਿੱਤੀ, ਉੱਥੇ ਹੀ ਤਾਂ ਜੋ ਕਿਸੇ ਹੋਰ ਨੂੰ ਵੀ ਕਿਸੇ ਤਰ੍ਹਾਂ ਦੀ ਸੱਟ ਨਾ ਲੱਗ ਸਕੇ। ਇਸ ਤੋਂ ਇਲਾਵਾ ਹੋਰ ਇਸ ਮਾਮਲੇ ਨੂੰ ਲੈ ਕੇ ਕੀ ਕੀ ਕਿਹਾ ਗਿਆ ਹੈ, ਕੀ ਕੀ ਰਾਏ ਆਈ ਸਾਹਮਣੇ, ਤੁਸੀਂ ਵੀ ਸੁਣੋ। ਮੋਗਾ ਤੋਂ ਬੱਬੂ ਬਰਮਾ ਦੀ Live Bharat ਤੋਂ ਰਿਪੋਰਟ।
ਸਰ, ਸਕੂਲ ਚੱਲੇ ਸੀਗੇ, ਇਸ ਕਰਕੇ ਉਹਨਾਂ ਨੂੰ ਵੀ ਵਾਰਦਾਤ ਹੋਈ, ਹਲਕੇ ਕੁੱਤੇ ਨੇ ਕੱਟ ਲਿਆ।
ਇਹ ਇੱਕ ਬੱਚੇ ਨੂੰ ਕੁੱਟਿਆ, ਹੋਰ ਵੀ ਕਈਆਂ ਨੂੰ ਕੁੱਟਿਆ?
ਹੋਰ ਬੱਚਿਆਂ ਦੇ ਨਾਮ ਨਹੀਂ ਸ਼ੇਅਰ ਹੋ ਰਹੇ, ਵੈਸੇ ਨਾਮ ਬੱਚੇ ਕਹਿੰਦੇ ਨੇ ਵੀ ਹੋਰ ਬੱਚਿਆਂ ਨੂੰ ਵੀ ਕੱਟਿਆ ਹੋਇਆ ਗਾ।
ਕਿੰਨੇ ਕੁ ਬੱਚਿਆਂ ਨੂੰ ਕੁੱਟਿਆ ਜੀ?
ਤਿੰਨ ਬੱਚੇ ਕਹਿੰਦੇ ਆ ਜੀ ਹੋਰ।
ਕਿੰਨੀ ਕੁ ਉਮਰ ਦਾ ਬੱਚਾ ਤੁਹਾਡਾ ਜੀ?
ਹੋਰ ਕਦੇ?
ਮੇਰਾ ਗਿਆਰਾਂ ਸਾਲਾਂ ਦਾ ਬੱਚਾ ਜੀ, ਸਰਕਾਰੀ ਹਸਪੀਟਲ 'ਚ ਆਏ ਮੋਗੇ ਜੀ।
ਪਚਵੰਜਾ ਸਾਲ ਦੀ ਮਾਤਾ ਸੀਗੀ, ਘਰੋਂ ਬਾਹਰ ਆਈ, ਥੋੜ੍ਹਾ ਬਾਹਰ ਬਾਹਰ ਘਰ ਸੀ ਉਹਦਾ। ਕੁੱਤੇ ਨੇ ਉਹਨੂੰ ਆਉਣ ਸਾਰ ਹੀ ਢਾਹ ਲਿਆ, ਮੂੰਹ ਤੋਂ ਬੁਰਕੀਆਂ, ਹੱਥਾਂ ਦਾ ਬੁਰਾ ਹਾਲ ਕਰਤਾ ਜੀ ਮਾਤਾ ਦਾ। ਅੱਜ ਜਦੋਂ ਸਾਨੂੰ ਪਤਾ ਲੱਗਾ, ਅਸੀਂ ਚੱਕ ਕੇ ਲਿਆਏ। ਦੋ ਸਕੂਲ ਦੇ ਬੱਚੇ, ਇੱਕ ਬੱਚਾ ਤਾਂ ਇੱਥੇ ਆ ਗਿਆ ਹੁਣੇ ਹੀ, ਇੱਕ ਪਤਾ ਨਹੀਂ ਕਿੱਥੇ ਲੈ ਗਏ ਜੀ। ਅਵਾਰਾ ਕੁੱਤੇ ਜੀ ਇੰਨੀਆਂ ਡਾਰਾਂ ਫਿਰਦੀਆਂ, ਜਾਣੀ ਕਿ ਸਰਕਾਰ ਦਾ ਕੋਈ ਇਸ ਗੱਲ ਧਿਆਨ ਨਹੀਂ ਗਾ ਤੇ ਨਿੱਕੇ ਨਿੱਕੇ ਬੱਚਿਆਂ ਨੂੰ ਬਹੁਤ ਜ਼ਿਆਦਾ ਡਰ ਆ। ਤੁਸੀਂ ਬਾਕੀ ਹੋਰ ਵੀ ਹਾਸੇ ਵੇਖਦੇ ਰਹਿੰਦੇ ਆ।
ਤੇ ਲੌਸਮੈਂਟ ਵੀ ਕਰਾਈ ਸੀ?
ਹਾਂਜੀ, ਪਹਿਲਾਂ ਲੌਸਮੈਂਟ ਕਰਾਈ ਸੀ ਸੁਬਾਹ ਵੀ ਹਲਕਾ ਕੁੱਤਾ ਫਿਰਦਾ ਤੇ ਉਦੋਂ ਇੱਕ ਦੋ ਮਿੰਟਾਂ 'ਚ ਹੀ ਇਹ ਕੰਮ ਹੋ ਗਿਆ।
ਅੱਛਾ ਜੀ।
ਲੌਸਮੈਂਟ ਸੌਣ ਤੋਂ ਸਾਨੂੰ ਇਹ ਪਤਾ ਲੱਗਾ।
ਇਹ ਕੁੱਤੇ ਹੱਡਾ ਰੋੜੀ ਵਾਲੇ ਕੁੱਤੇ ਨੇ?
ਹਾਂਜੀ, ਬਾਰਾਂ ਕੁੱਤੇ ਆ ਜੀ।
ਇਹ ਹੱਡਾ ਰੋੜੀ ਵਾਲੇ ਕੁੱਤੇ?
ਹਾਂਜੀ, ਹੱਡਾ ਰੋੜੀ ਵਾਲੇ ਕੁੱਤੇ ਆ ਜੀ।
ਤੇ ਇਹਦੇ 'ਚ ਤੁਸੀਂ ਇਤਲਾਹ ਨਹੀਂ ਕਿਸੇ ਨੂੰ ਦਿੱਤੀ ਉਸ ਪਿੰਡ ਦੇ ਸਰਪੰਚ ਨੂੰ ਜਾਂ ਕੋਈ ਬਾਰੇ?
ਨਹੀਂ ਜੀ, ਇਹ ਤਾਂ ਜਾਣੀ ਕਿ ਅੱਜ ਹੁਣ ਹਾਦਸਾ ਜਦੋਂ ਹੋਇਆ ਉਦੋਂ ਹੀ ਅਸੀਂ ਇੱਧਰ ਭੱਜੇ, ਬੁੜੀ ਨੂੰ ਚੱਕ ਕੇ ਲਿਆਏ। ਮਾਤਾ ਇਕੱਲੀ ਹੈ, ਨਿੱ- ਛੋਟਾ ਜਿਹਾ ਮੁੰਡਾ, ਉਹ ਵੀ ਵਿਚਾਰਾ ਠੀਕ ਜਿਹੀ ਐਡਾ ਹੈ ਨੀਗਾ।
ਠੀਕ ਹੈ ਜੀ।
ਅਸੀਂ ਤਾਂ ਗੁਆਂਢੀ ਬੰਦੇ ਆ, ਚੱਕ ਲਏ।
ਸਰਕਾਰ ਨੂੰ ਕੀ ਮੈਸੇਜ ਦੇਣਾ ਚਾਹੋ?
ਸਵਾ ਸਰਕਾਰ ਨੂੰ ਇਹੀ ਮੈਸੇਜ ਆਉਣਾ ਚਾਹੀਦਾ ਜੀ, ਇਹਨਾਂ ਦਾ ਕੋਈ ਪ੍ਰਬੰਧ ਕੀਤਾ ਜਾਵੇ, ਮਾਰੇ ਜਾਣ ਇਹ। ਅੱਗੇ ਜਿਵੇਂ ਅੱਗੇ ਸੀਗਾ, ਹਾਂ, ਮਾਰ ਦਿੰਦੇ ਸੀ ਜਿਹੜੇ ਵੱਢਦੇ ਆ ਅਵਾਰਾ ਕੁੱਤੇ, ਪਤਾ ਨਹੀਂ ਲੱਗਦਾ ਹਲਕਿਆ ਬੱਚੇ ਨੂੰ ਵੀ ਕਿਸੇ ਨੂੰ ਪੈ ਸਕਦੇ ਆ।
ਫੜ ਦੇ।
ਹਾਂਜੀ, ਫੜਨਾ ਚਾਹੀਦਾ ਜੀ ਸਰਕਾਰ ਨੂੰ ਇਹਨਾਂ ਦਾ ਕਾਰਨ ਕੁਛ, ਨਹੀਂ ਤਾਂ ਕੰਮ ਖਰਾਬ, ਬੁਰਾ ਹਾਲ ਆ, ਕੁੱਤੇ ਇੰਨੇ ਜ਼ਿਆਦਾ ਵੱਧ ਗਏ, ਬਹੁਤ ਜ਼ਿਆਦਾ ਜੀ ਵਾਰ।
ਉਹ ਕੁੱਤੇ ਨੇ ਕਿੰਨੇ ਕੁ ਬੱਚਿਆਂ ਨੂੰ ਹੋਰ ਵੀ ਕੱਟਿਆ?
ਇਹ ਜੀ ਇੱਕ ਮਾਤਾ ਹੋ ਗਈ, ਇੱਕ ਬੱਚਾ ਤੁਹਾਡੇ ਨਾਲ ਹੀ ਮਾਤਾ ਦੇ ਅਸੀਂ ਲੈ ਕੇ ਆਏ ਆ। ਦੋ ਬੱਚੇ ਉਹ ਦੱਸਦੇ ਆ ਵੀ ਦੋ ਬੱਚੇ ਹਜੇ ਹੋਰ ਆ, ਉਹਨਾਂ ਬਾਰੇ ਸਾਨੂੰ ਪਤਾ ਨਹੀਂ ਕਿੱਥੇ ਲੈ ਗਏ ਕਿੱਥੇ ਨਹੀਂ।
ਤੇ ਇਸ ਟਾਈਮ ਜਿਹਨਾਂ ਨੂੰ ਤੁਸੀਂ ਲੈ ਕੇ ਆਏ, ਸਥਿਤੀ ਕੀ ਹੈ ਉਹਨਾਂ ਦੀ?
ਉਹਨੇ ਸਥਿਤੀ ਜੀ ਇੱਥੋਂ ਰੈਫਰ ਕਰਤਾ ਉਹਨਾਂ ਨੇ, ਫਰੀਦਕੋਟ ਲੈ ਜਾਓ। ਫਰੀਦਕੋਟ ਲੈ ਕੇ ਚੱਲੇ ਆ ਜੀ, ਇੱਕ ਸੌ ਅੱਠ ਨੰਬਰ ਗੱਡੀ ਆ ਰਹੀ ਹੈ।
ਮੈਨੂੰ ਇਹ ਕੁੱਤੇ ਨੇ ਵੱਢਤਾ ਜੀ। ਮੈਂ ਤਾਂ ਆ ਰਿਹਾ ਰਸਤੇ 'ਚੋਂ ਅਤੇ ਮਗਰ ਜਾ ਕੇ ਉਹਨੇ ਫੜ ਲਿਆ ਅਤੇ ਵਾਹਵਾ ਮਾਰੇ ਮੇਰੇ ਪੈਟਾਂ 'ਤੇ ਸੱਟ।
ਹਾਂਜੀ, ਮੇਰਾ ਪਿੰਡ ਖੋਸਾ ਕੋਟਲਾ ਜੀ।
ਕਿਹੜੇ ਪਿੰਡ ਤੋਂ ਰਹਿਣ ਵਾਲਾ? ਤੇ ਹੋਰ ਵੀ ਕਿਸੇ ਨੂੰ ਕੱਟਿਆ ਜਾਂ ਤੈਨੂੰ ਇਕੱਲੇ ਨੂੰ ਕੱਟਿਆ?
ਨਹੀਂ, ਦਸ ਬਾਰਾਂ ਨੇ ਕੱਟਿਆ ਕੁੱਤੇ ਨੇ, ਹਲਕਾ ਸੀ ਪਿੰਡ 'ਚ। ਕੁੱਤਾ ਹੀ ਮਾਰਦਾ, ਗੋਲੀ ਮਾਰ ਕੇ ਉਹਨੂੰ।
ਕੁੱਤਾ ਗੋਲੀ ਮਾਰ ਕੇ ਮਾਰ?
ਹਾਂਜੀ, ਮਾਰਤਾ ਜੀ।
ਤੇ ਕਿ- ਕਿਹੜੇ ਕਿੰਨੀ ਕੁ ਉਮਰ ਦੇ ਬੰਦੇ ਸੀ ਜਿਹਨਾਂ ਨੂੰ ਕੱਟਿਆ ਹੈਗਾ?
ਉਹ ਸਾਰੇ ਚਾਲੀ ਕੁ ਸਾਲਾਂ ਥੱਲੇ ਸੀ, ਇੱਕ ਮਾਤਾ ਸੀ, ਉਹ ਹੈਗੀ ਸੱਠਾਂ ਕੁ ਸਾਲਾਂ ਦੀ, ਤੇ ਨੌਜਵਾਨ ਮੁੰਡਿਆਂ ਨੇ ਵੱਢਿਆ ਉਹਨਾਂ ਜੀ।
ਕੋਈ ਬੱਚੇ ਬੁੱਚੇ?
ਬੱਚਿਆਂ ਨੇ ਵੱਢਿਆ ਜੀ।
ਆ ਮਾਤਾ
ਸਾਡੇ ਪਿੰਡ ਤੋਂ ਹੀ ਹੈ। ਹਾਂ, ਸਾਡੇ ਪਿੰਡ ਤੋਂ ਹੀ ਹੈ।
ਆ ਮਾਤਾ ਦੇ ਬੱਚੇ?
ਹਾਂ, ਸਾਡੇ ਪਿੰਡ ਤੋਂ ਸਾਰੇ।
ਕਿਹੜਾ ਪਿੰਡ ਕਿਹੜਾ ਤੁਹਾਡਾ?
ਖੋਸਾ ਕੋਟਲਾ ਜੀ।
ਸਰ ਹਾਂਜੀ, ਇੱਕ ਮਾਤਾ ਨੂੰ ਕੱਟਿਆ, ਬੁਰੀ ਤਰ੍ਹਾਂ ਜ਼ਖਮੀ ਨੇ ਉਹ, ਤੇ ਉਹਨਾਂ ਨੂੰ ਫਰੀਦਕੋਟ ਰੈਫਰ ਕਰ ਰਹੇ ਹਾਂ। ਖੋਸਾ ਕੋਟਲਾ ਤੋਂ ਪੇਸ਼ੈਂਟ ਹੈਗੇ ਆ, ਉੱਥੋਂ ਸਾਡੇ ਕੋਲ ਚਾਰ ਪੰਜ ਮਰੀਜ਼ ਆ ਚੁੱਕੇ ਨੇ ਡੌਗ ਬਾਈਟ ਦੇ ਕੇਸਿਸ ਆ ਉੱਥੇ।
ਇਹ ਸਾਰਾ ਹਲਕੇ ਕੁੱਤੇ ਦੇ ਕੱਟੇ ਸੀ?
ਸਾਰੇ ਹਲਕੇ ਦੇ ਕੁੱਤੇ ਕੱਟੇ। ਪਿੰਡ ਵਾਲੇ ਕਹਿ ਰਹੇ ਹੁਣ ਤਾਂ ਕੁੱਤੇ ਨੂੰ ਮਾਰਤਾ ਹੈ। ਪਰ ਉਹ ਇੱਕ ਬੱਚਾ ਵੀ ਆਇਆ, ਉਹਦੇ ਵੀ ਮੂੰਹ ਤੇ ਉਹਨੇ ਵੱਢਿਆ, ਉਹਦੇ ਵੀ ਐਂਟੀ ਸੀਰਮ ਵਗੈਰਾ ਲਾ ਰਹੇ ਹਾਂ ਅਸੀਂ, ਸਾਰਾ ਕੁਝ ਦੇਖ ਰਹੇ ਹਾਂ।
ਕਿ ਕੰਡੀਸ਼ਨ ਕਿੱਦਾਂ ਜੀ ਮਰੀਜ਼ਾਂ ਦੀ?
ਬੱਚਾ ਠੀਕ ਹੈ ਜੀ, ਮਾਤਾ ਸੀਰੀਅਸ ਹੀ ਹੈਗੇ ਆ, ਉਹਨਾਂ ਨੂੰ ਫਰੀਦਕੋਟ ਭੇਜ ਰਹੇ ਹਾਂ ਅਸੀਂ।